ਜਦੋਂ ਆ ਕੇ ਉੱਥੇ ਪਿੱਪਲ ਤੇ ਸੱਟ ਮਾਰੇ, ਪਿੱਪਲ ਤੇ ਮਾਰੇ ਕਬੂਤਰ ਆਪਣੇ ਨੇ।
ਨਹੀਂ ਨਹੀਂ, ਆਪਣਾ ਆਪਣਾ ਸਿੱਧਾ ਹੀ ਕੰਧ ਥੱਲੇ, ਕੰਧ 'ਚ ਵੱਜਿਆ।
ਹਾਂਜੀ, ਲਓ ਜੀ ਵਿਚਾਰ, ਕੀ ਵਿਚਾਰ ਨੇ ਅੱਜ ਬਾਜੀ ਦੇ?
ਅਜੇ ਤਾਂ ਵਿਚਾਰ ਕੋਈ ਨਹੀਂ ਨਿਕਲਦਾ ਗਾ।
ਕਿੰਨੇ ਕੁ ਵਜੇ ਮੁੱਕੂ ਹੈ ਕੋਈ ਪਤਾ?
ਹੈ?
ਕਿੰਨੇ ਕੁ ਵਜੇ ਮੁੱਕੂਗੀ?
4 ਵਜੇ ਟਿਕਟ ਵਾਲਾ ਪਊ।
ਕਿਵੇਂ?
3:30 ਵਜੇ, 3:30 3:45 ਜਿੱਤਣ ਵਾਲਾ ਫਿਰਦਾ ਹੋਊ।
3:30, 4 ਵਜੇ।
4 ਵਜੇ ਕਬੂਤਰ ਦੇਣ ਵਾਲਾ ਜਾਊਗਾ ਆਪਣੇ।
4 ਵਜੇ ਤਾਂ ਮੈਨੂੰ ਤਾਂ ਪਿੰਡੋਂ ਪਿੰਡੀ ਪਹੁੰਚ ਜਾਣਗੇ ਬੰਦੇ।
ਇਹਨੇ ਕਿਹਾ ਤਿੰਨ ਨੱਪ ਦੇ ਯਾਰ, ਤੂੰ ਬੰਦਾ ਲੈ ਕੇ ਟਿੱਕੂ ਹੈ 3 ਵਜੇ, 3 3 ਵਜੇ ਤੱਕ ਜਿਹੜਾ ਉੱਡ ਗਿਆ ਉਹ ਲੰਬਰਾਂ ਹੀ ਹੋਊ ਕਬੂਤਰ।
3 ਵਜੇ ਬਾਜੀ ਮੁੱਕੂ ਅੱਜ।
4 ਤੋਂ ਪਹਿਲਾਂ ਪਹਿਲਾਂ ਡਿੱਗ ਪੈਣਗੇ ਸਾਰੇ। ਆਪਣੀ ਫਿਰਦੀ ਉਹ 4 ਵਜੇ।
4 ਵਜੇ ਫਿਰਦੀ ਹੂੰ।
ਫਿਰਦੀ ਨਹੀਂ, ਫਿਰਦੀਆਂ ਹੋਣਗੀਆਂ ਦੋਨੇ।
ਅੱਛਾ, ਦੋਨੇ ਹੀ।
ਹਾਂ,
ਅਸੀਂ ਕੋ ਭਾਈਏ।
ਲੈਣਾ ਇੱਕ ਹੀ ਆ ਤਿੰਨਾਂ ਚੋਂ।
ਹੈ
ਮੈਂ ਕਿਹਾ ਉਹ ਆਉਣਾ ਤੇਰਾ ਉੱਤੇ।
ਕਿਵੇਂ ਬਾਈ ਸਿੰਦਰ?
ਉਹਦੇ 44 ਸੀ।
ਅੱਛਾ,
ਲੰਬ ਬਰਾਬਰਾਂ ਨਾਲ ਇਹ ਵੰਡ ਪੁੰਡ ਕੇ ਨਹੀਂ।
ਰਾਸ਼ੀ ਮਿਲਦੀ ਆ, ਰਾਸ਼ੀ। ਜਿੱਦੇ ਇਕੱਠੇ ਹੋਏ ਨੇ ਉਹਦੇ ਜਿੱਤ ਜਾਂਦੇ ਹੋ।
ਗਲਾਸ।
ਆ
ਸਫਾਈ।
ਇੱਧਰ ਵੀ ਠਾ ਠੂ ਕੇ ਦੇਖ ਲਓ ਕੀ ਹੋ ਗਿਆ। ਤਾਂ ਰਾਂਝੇ ਬਾਈ ਨੂੰ ਤਾਂ ਲੱਗ ਗਿਆ, ਤਾਂ ਲੱਗ ਗਿਆ, ਤਾਂ
ਇਹ ਮਿੰਨਾ ਸੱਤ ਆਏ, ਇਹ ਮਿੰਨਾ ਸੱਤ ਆਏ ਜਿਹੜੇ ਡੱਗ ਹੌਲੀ ਤੇਰੇ ਮਾਰਨਾ ਪਿੱਛੇ ਜਾ ਕੇ।
ਤਾਂ ਲੱਗ ਗਿਆ ਤਾਂ। ਇਹ ਉਹ ਬਘਿਆੜ ਵਾਂਗੂ ਚਾਰ ਪੈਰ ਪਿੱਛੇ ਨੂੰ ਕਰਦਾ, ਫੇਰ ਮਾਰਦਾ ਛਾਲ। ਇਹ
ਇਹਨੇ ਪੈਸੇ ਗਿਣਨੇ ਆਥਣੇ ਤਾਂ ਆਰਾਮ ਕਰਦਾ।
ਇਹ ਹੱਸਦਾ ਆਪਣੇ ਤੇ ਨਾ ਵੀ ਕਰਦਾ ਕਰੀ ਜਾਂਦੇ।
ਕਾਲੀ ਕਾਲੀ ਭੈੜੀਆਂ ਗੇੜੇ ਨੂੰ ਖਬਰ ਮਿਲ ਗਈ ਗੇੜਿਆਂ ਨੂੰ 4:15 ਵਜੇ ਭਾਈ ਨੇ ਰਗੜੇ ਮਾਰ ਮਾਰ ਉੱਡੀ ਗੇੜਿਆਂ ਨੂੰ ਘਰੇ
ਇਹ ਹੱਸਦਾ ਆਪਣੇ ਤੇ ਵੀ ਕੋਈ ਗੱਲ ਨਹੀਂ, ਕਰਦਾ ਕਰੀ ਜਾਂਦੇ। ਹੈ
ਨਹੀਂ, ਇਹ ਤਾਂ ਕੋਈ ਸ਼ੱਕ ਨਹੀਂ ਯਾਰ।
ਖਬਰ ਮਿਲ ਗਈ।
ਆਲੂ ਬੁਖਾਰਾ ਬੜਾ ਚੰਗਾ ਰੱਖਦਾ ਇਹ ਕੋਲੇ,
ਨਹੀਂ ਨਹੀਂ, ਆਲੂ ਬੁਖਾਰਾ ਨਹੀਂ, ਉਹ ਇੱਥੇ ਕਿ ਫੋਕੀ ਛੱਡੀ ਆਈ ਇਹਨੇ।
ਆਲੂ ਬੁਖਾਰੇ ਬੜੇ ਵਧੀਆ ਰੱਖਦਾ ਲਿਆ ਕੇ।
ਉਹਦੇ ਲੈ ਮਾੜੇ ਕਾਕੇ ਦੇ ਲੈ ਸਲਾਹ।
ਹੈ
ਨਹੀਂ, ਅੱਜ ਤਾਂ ਰਸਾਉਣ ਤੇ ਛੱਡੀ ਇਹਨੇ।
ਘਰੇ ਬੂਟਾ ਲੱਗਾ ਹੋਇਆ ਆਲੂ ਬੁਖਾਰੇ ਦਾ, ਆਪਣੇ ਬੂਟਾ ਲੱਗਾ ਹੋਇਆ ਘਰੇ।
ਬੂਟਾ ਲੱਗਿਆ
ਅੱਗੇ ਅੱਜ ਤਾਂ ਰਸਾਉਣ ਤੇ ਛੱਡੀ ਗੱਲ ਇਹਨੇ।
ਆ। ਕੱਢੂ ਨੱਕ ਥਾਈ ਦੀ ਰਸੌਂਦ ਅੱਜ ਇਹ, ਅੱਜ ਕੱਢੂ ਨੱਕ ਥਾਈ ਦੀ ਰਸੌਂਦ।
ਬਣਾਣਾ ਜੀਤਾ ਜੀਤਾ ਬੰਦਾ ਜਿੱਤੇ ਹੈਗਾ, ਜੀਤਾ ਕਿੰਨਾ ਲੱਗ ਗਿਆ ਅੱਜ।
ਲੈ
ਡੇਢ ਲੱਗਦਾ ਇਹ।
ਹਾਂ।
ਸੁੱਕੀ ਛੱਡਤੀ ਲੈ ਬਿਨਾ ਪਾਣੀ ਤੋਂ।
ਉਹ ਬਿਨਾਂ ਪਾਣੀ ਆਈ ਛੱਡੇ ਹੋਏ ਗੁਲਜ਼ਾਰ ਨੇ ਕਿਉਂ ਨਾਲ ਸੀਗਾ ਮੈਂ ਪੱਕੇ ਹੋਏ ਨੇ, ਉਹਦਾ ਮਾਰਿਆ ਭੈਣ ਚ ਪਾਣੀ ਕੱਢ ਕੇ।
ਰੌਲਾ ਪਾਉਂਦੇ ਲੋਕ ਬਾਹਰ ਹੁਣ ਬਣੇ, ਟਾਈਮ ਹੋ ਗਿਆ, ਟਾਈਮ ਹੋ ਗਿਆ, ਛੱਡ ਫਿਰ ਹੁਣ ਚੜਦਾ ਹੈ ਨਹੀਂ ਸੀਗਾ।
ਕਿੱਥੇ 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 ਛੱਡੇ ਬਿਨਾ ਪਾਣੀ ਤੋਂ?
ਕੱਚੀ ਪੁੱਛੋ।
ਜਮਾ ਕੁਛ ਵੀ ਨਹੀਂ ਲਾਇਆ।
ਹਾਂ, ਡਿੱਗ ਪਿਆ ਉੱਲੇ ਤੇ,
ਕੱਢਤਾ ਹੀ ਪਾਣੀ।
ਅੱਛਾ ਅੱਛਾ,
ਉੱਲੇ ਤੇ ਡਿੱਗ ਪਿਆ, ਚੜਦਾ ਨਹੀਂ ਸੀਗਾ।
ਕਹਿੰਦੇ ਕਿ ਨਾ ਜਾਣ ਲੱਗ ਚੜਿਆ।
ਨਹੀਂ ਜਿਹੜਾ ਮੈਂ ਕਿਹਾ ਫਿਰ ਜਾਣਦਾ, ਉਹ ਵੀ 5000 ਜਾਂਦਾ ਸੀਗਾ।
ਹਾਂ,
ਪਾਣੀ ਕੱਢ ਕੇ ਛੱਡਤਾ, ਦੂਜੇ ਦਿਨ ਹੀ ਉੱਡੇ ਬਰਾਬਰ, ਦੋਨੇ ਜਿੱਤ ਗਏ,
ਜਿੱਤ ਗਏ।
ਹਾਂ,
ਦੋਨੇ ਜਿੱਤ ਗਏ ਸੀਗੇ।
ਆਏ ਕਮਾਲ ਨੀ।
ਦੋਨੇ ਹੀ ਫਿਰਦਾ ਸੀ ਮਗਰੋਂ।
ਫਿਰ ਉੱਥੋਂ ਕੀ ਸਿੱਖਿਆ ਮਿਲੀ ਬਾਈ?
ਪਾਣੀ ਪੂਣੀ ਬਾਹਲਾ ਨਹੀਂ ਦੇਣਾ ਚਾਹੀਦਾ,
ਹਾਏ ਹਾਏ ਹਾਏ, ਵਹਿਮ ਹੋਇਆ ਹੋਇਆ ਹੈ।
ਵਹਿਮ ਹੀ ਹੈ। ਦੋ ਥਾਈਂ ਛੱਡਿਆ ਆਪਾਂ, ਡਾਕੇ ਛੱਡਿਆ ਕਬੂਤਰ ਬਿਨਾਂ ਪਾਣੀ ਤੋਂ ਅੱਧੀ ਕੁ ਨਲਕੀ ਤੇ, ਉਹ ਵੀ ਚੜਦਾ ਸੀਗਾ, ਉਹ ਵੀ ਬਾਜੀ ਜਿੱਤਿਆ ਡਾਕੇ।
ਠੰਡੇ ਦਿਨ ਚ ਤਾਂ ਕੋਈ ਚੱਕਰ ਨਹੀਂ, ਗਰਮੀ ਚ ਬੜਾ ਪਾਣੀ ਨਾ ਦੇਵੇ। ਹਾਂ ਹਾਂ ਹਾਂ,
ਓਏ ਕੋਈ ਵੱਡੀ ਗੱਲ ਕਬੂਤਰ ਆਪਾਂ ਘਰੇ ਆਪਾਂ ਕਬੂਤਰ ਨੂੰ ਇੱਕ ਦਿਨ ਪਹਿਲਾਂ ਪਾਣੀ ਦੇ ਦੇ ਠੱਡ ਦਿੰਦੇ ਆ, ਤੇ ਉਹ ਪਾਣੀ ਹੁਣ ਕਸਰ ਰਹੀ, ਠੰਡੇ ਦਾ ਪਾਣੀ ਭਰਿਆ ਪਿਆ ਹੁੰਦਾ ਸਾਰੇ ਵੇਲੇ।
ਲੈ ਵੀ ਆਹ ਗੱਲ ਸਿੱਖਣ ਵਾਲੀ ਆ, ਸਿੱਖ ਲਓ। ਹਾਂ, ਪਾਣੀ ਤਾਂ ਉਹੀ ਬਥੇਰੇ ਦੇ, ਪਾਣੀ ਦੇ ਪਾਣੀ ਅੰਦਰ ਭਰਨ ਖਾਤਰ ਦਾ ਪਾਣੀ ਦਿੰਦੇ ਉਹਨੂੰ।
ਬਾਹਲਾ ਪਾਣੀ ਦਾ ਲਈ ਫਿਰਦਾ ਕਬੂਤਰ, ਹੰਭ ਜਾਂਦਾ ਤੜਕੇ ਯਾਰ।
ਹਾਂ,
ਫਿਰ 100 ml ਦੇ ਦੇ ਫਿਰ ਤਾਂ ਬਹੁਤ ਗਲਤ ਆ।
ਆ ਜਾਓ 3 ਵਜੇ ਬਾਜੀ ਮੁੱਕ ਜਾਓ ਤਾਂ ਹੱਕ ਨਹੀਂ ਯਾਰ ਦੇਣ ਦਾ ਉਹਨੂੰ।
ਫਿਰ 30 ਕੰਮ 30 40 40 45 ml 70 70 ਤੋਂ ਥੱਲੇ ਪਾਣੀ ਬਹੁਤ ਆ।
ਠੀਕ ਆ।
ਸੌਖਾ ਚੜ ਜਾ ਜਾਨਵਰ,
ਰਾਤ ਵਾਲੇ ਪਾਣੀਆਂ ਨਾਲ ਉੱਡਣਾ ਯਾਰ ਕਬੂਤਰ ਜਿਹੜੇ ਮਗਰੋਂ ਆ।
ਹਾਂ,
ਬਾਕੀ ਕਿਸਮਤ।
ਆ ਬਾਅਦ ਐਂ ਕਹਿੰਦੇ ਆ, ਬਾਕੀ ਕਿਸਮਤ ਦਾ। ਬੋਲੋ ਜੀ, ਸੌਂ ਜਾਂਦਾ ਰਾਂਝਾ ਬਾਈ ਦਾ ਕੀ ਹੋ ਗਿਆ? ਜ਼ਿਆਦਾ ਗੱਡੀ ਲੀਹ ਤੇ ਆ ਜਾਂ ਲੀਹ ਤੇ ਨਹੀਂ ਹੈਗੀ
ਗੱਡੀ ਤਾਂ ਲੀਹ ਤੇ ਹੀ ਆ।
ਪੂਰੀ ਲੀਹ ਤੇ ਅੱਜ ਗੱਡੀ ਅੱਜ ਜਮਾਂ ਲੀਹ ਤੇ ਜਿੱਤੀ ਹੋਈ ਆ
ਹੈ? ਅੱਜ ਵੱਧ ਲੀਹ ਤੇ ਚੜਿਆ ਹੋਇਆ ਤਾਂ ਹੀ ਚੁੱਪ ਕਰਿਆ ਬੈਠਾ ਇਹ।
ਬੈਠਾ ਪਤਾ ਕਿਹਦੇ ਘਰੇ ਆ?
ਅੱਜ ਕਰੂਗਾ ਕੁਛ, ਅੱਜ
ਗੱਡੀ ਤਾਂ ਲੀਹ ਤੇ ਹੀ ਆ।
ਗੱਡੀ, ਜਮਾਂ ਲੀਹ ਤੇ ਐਨ ਪੂਰੀ।
ਕਰੂਗਾ। ਅੱਜ ਬਾਈ ਸਿੰਦਰ ਨੇ ਮੈਨੂੰ ਲੱਗਦਾ ਲੱਸੀ ਪਿਆ ਦੀ ਟਾਈਮ ਨਾਲ ਹੀ ਇਹਨੂੰ ਹੈ।
ਬਾਈ ਨੇ ਕਾਇਮ ਕਰਤਾ ਸਾਦਰੀ।
ਰਕਾਜ ਬੋਲਦਾ ਨਹੀਂ।
ਅੱਜ ਤਾਂ ਕੋਈ ਕੈਨੇਡਾ ਵਾਲਾ ਜੜੀ ਬੂਟੀ ਖਵਾ ਦੀ ਇਹਨੂੰ ਅੱਜ।
ਹਾਂ, ਅੱਜ ਤਾਂ ਬਾਈ ਨੇ ਸਾਦਰੀ ਕਾਇਮ ਕਰ।
ਅੱਜ ਤਾਂ ਜੜੀ ਬੂਟੀ ਦੇ ਦੀ ਕੈਨੇਡਾ ਵਾਲੀ।
ਉਹ ਅੱਜ ਮੂਸਲੀ, ਉਹ ਮੂਸਲੀ ਕੱਢ ਲਈ ਠੰਡੀ ਉਹ।
ਹਾਂ, ਮੈਂ ਕਿਹਾ ਇਕੱਠੇ ਹੋਈਦਾ ਬਾਈ, ਹਾਸਿਆਂ ਕੱਢੀਆਂ ਕਰ ਲਈਦੀਆਂ, ਹੋਰ ਤਾਂ ਕੁਛ ਨਹੀਂ ਇੱਥੇ।
ਆਹੀ ਗੱਲ ਯਾਦਾਂ ਰਹਿ ਜਾਣੀਆਂ, ਯਾਦਾਂ ਹੀ ਰਹਿ
ਐ ਮੁੜ ਕੇ ਕੁਛ ਨਹੀਂ ਇੱਥੇ ਕੁਛ।
43 ਹੋ ਗਿਆ ਭਾਈ,
ਜਾਣੀਆਂ ਜਿਹੜੀਆਂ ਅੱਜ ਗੱਲਾਂ ਕਰ ਲਈਆਂ।
ਆ ਬਾਈ ਗੁਲਜ਼ਾਰ ਦੀ ਅੱਖ ਇਕੱਲੇ ਟੈਂਪਰੇਚਰ ਤੇ ਐਂ ਦੇਖੀ ਜਾਂਦਾ।
43 ਹੋ ਗਿਆ, 43।
ਆਪ ਦਾ ਹੀ ਸੈੱਟ ਕਰਕੇ ਛੱਡਿਆ, ਦੂਜਿਆਂ ਦੇ ਤਾਲੂਏ ਨੇ ਜੀਭ ਲਵਾਈ ਪਈ ਆ ਨੇ। ਬੰਦਾ ਇਹ ਟੈਂਪਰੇਚਰ ਦੱਸ ਦਿੰਦਾ, ਦੂਜਾ ਬੰਦਾ ਉਹਦੀ ਬਾਹਰ ਗੇੜਾ ਕੱਢਣ ਚਲਿਆ ਜਾਂਦਾ ਵੀ ਦੇਖੀਏ।
ਸਾਰੇ ਸਾਰੇ ਮੋਗੇ ਵਾਲੇ ਬੰਦੇ ਦੇ ਕੇ ਰਹੇ ਹੋਏ ਅੱਜ, ਕੋਈ ਨਹੀਂ, ਕੋਈ ਨਹੀਂ ਆਏ ਬੈਠੇ ਰਹੇ ਕਬੂਤਰਾਂ ਦੇ ਉੱਤੇ ਵੀ ਕੱਲ ਨੂੰ 11,000 ਮੋਢਾ
ਸਹੀ ਗੱਲ ਆ, 11,000 ਆ ਨਾ, 3000 ਵਾਧਾ 14,000 ਹੋ ਗਿਆ।
ਅੱਗੇ ਜਿੱਤਣ ਨੂੰ
14,000 ਆ ਬਾਈ,
ਹਾਂ
ਸਾਰੇ ਜਿੱਤਣ ਨੂੰ ਆਉਂਦੇ ਆ, ਇਹਦਾ ਮੁਕੱਦਰ ਆ ਬੰਦੇ ਦੇ ਸਿਰੇ ਤੇ ਆ ਕੇ ਸਾਰੇ।
28 14 ਦਾ 28 ਆ।
ਇੱਕ ਬਾਈ ਮੈਨੂੰ ਯਾਰ ਹੋਰ ਗੱਲ ਨਹੀਂ ਸਮਝ ਲੱਗੀ, ਤੁਸੀਂ ਸਾਰੇ ਬੰਦੇ ਬੈਠੇ ਹੋ, ਨਾਲੇ ਤਾਂ ਤੁਸੀਂ ਕਹੀ ਜਾਂਦੇ ਵੀ ਐਂਟਰੀ ਬਾਹਲੀ ਆ, ਐਂਟਰੀ ਬਾਹਲੀ ਆ, ਘੱਟ ਕਰਨੀ ਹੋਣੀ ਚਾਹੀਦੀ ਆ, ਫਿਰ ਵਾਧਾ ਕਿਉਂ ਲਾਉਣ ਲੱਗ ਗਏ ਯਾਰ ਉੱਤੋਂ ਦੀ?
ਵਾਧਾ ਸ਼ਰਮੋ ਸ਼ਰਮੀ ਲਾਈ ਜਾਂਦੀ, ਅਗਲਾ ਕਹਿੰਦਾ ਇਹਨੇ ਲਾਇਆ ਨਹੀਂ,
ਵੀ ਸ਼ਰਮ ਸ਼ਰਮ ਹੋ ਗਿਆ ਵੀ ਵੱਡੇ ਖਿਡਾਰੀਆਂ 'ਚ ਨਾ ਆ ਯਾਰ, ਉਹ ਵੀ ਵੱਡੇ ਖਿਡਾਰੀਆਂ 'ਚ ਨਾ ਆ ਗਿਆ ਵੀ ਯਾਰ ਲਾਇਆ ਨਹੀਂ, ਉਹ ਬੰਦ
ਲਾਉਣਾ ਪੈਂਦਾ। ਹਰ ਇੱਕ ਬੰਦਾ ਕਹਿੰਦਾ, ਅਗਲਾ ਕਹਿੰਦਾ ਉਹਨਾਂ ਨੇ ਲਾਇਆ ਹੀ ਨਹੀਂ, ਲਾਉਣਾ ਪੈਂਦਾ ਬਾਈ।
ਐਂਟਰੀ ਦਾ ਚੱਕਰ ਪਤਾ ਕਿ ਜਦੋਂ ਨਾਮ ਆਪਾਂ ਕੋਲੋਂ
ਬੰਦ ਹੋਵੇ ਜੇ ਬੰਦ ਹੀ ਕਰ ਦੇਣ ਯਾਰ,
ਵਾਧਾ ਨਹੀਂ, 5000 ਐਂਟਰੀ ਹੋਵੇ, 5000 ਵਾਧਾ ਹੋਵੇ, ਵਾਧੂ ਆ।
ਨਹੀਂ ਬੰਦ ਹੀ ਕਰ ਦੇਣ ਯਾਰ, ਵਾਧੇ ਤੋਂ ਲੈਣਾ ਕੀ ਆ ਇਹਦਾ, ਫਿਰ ਜੂਏ 'ਚ ਵਾੜਦੇ ਜਾਂਦੇ ਆਪਾਂ ਇਹਨੂੰ।
ਯਾਰ ਥੋੜਾ ਉਹ ਤਾਂ
ਤੇ ਆ ਕਾਲੇ ਇੱਥੇ ਨਾਮ 2200 ਰੁਪਏ ਕੋਈ ਟਰੈਕਟਰ ਦਊਗਾ, 2200 ਕੋਈ ਮੋਟਰਸਾਈਕਲ ਦਊਗਾ।
ਹਾਂ ਹਾਂ, ਮੈਨੂੰ ਪਤਾ ਹੈਗਾ।
ਆ ਕਾਲੇ ਬਾਈ ਨੇ ਵੱਟ ਕੱਢਤੇ ਬਾਜੀਆਂ ਵਾਲੇ, ਇੱਕ ਨੰਬਰ ਬਾਜੀਆਂ ਕਰਾਈਆਂ।
1000 ਰੁਪਇਆ ਵਾਧਾ ਹੁੰਦਾ ਸੀ ਇਹਦਾ, 2000
ਹਾਂ,
ਜਿਹੜਾ ਕੋਈ ਲਾਲਚ ਹੈ
ਮੁੱਲ।
ਯਾਰ ਹਰੇਕ ਬੰਦਾ ਬਾਈ ਗਰੀਬ ਅਮੀਰ ਨੂੰ ਮੌਕਾ ਮਿਲ ਜਾਂਦਾ ਵਾ, ਜ਼ਰੂਰੀ ਥੋੜੋ
ਆਪਾਂ ਕੋਲੋਂ ਨਾ
ਸਹੀ ਗੱਲ ਆ।
ਤਕੜੇ ਨਹੀਂ ਛੱਡਣੀਆਂ ਯਾਰ ਹਨਾ।
ਹਾਂ, ਮੈਂ ਕਈ ਬੰਦਿਆਂ ਦੀ ਰੀਝ ਹੁੰਦੀ ਆ ਬਾਈ, ਅਸੀਂ ਮੋਟਰਸਾਈਕਲ ਵਾਲੀ ਬਾਜੀ ਛੱਡੀਏ, ਪੈਸੇ ਨਹੀਂ ਹੁੰਦੇ ਉਹਨਾਂ ਕੋਲੇ।
ਹਰੇਕ ਬੰਦੇ ਨੂੰ ਮੌਕਾ ਮਿਲ ਜਾਂਦਾ, ਕਈ ਬੰਦਿਆਂ ਦੀ ਰੀਝ ਹੀ ਹੁੰਦੀ ਆ ਬਾਜੀਆਂ ਲਵਾਉਣੀ
ਕਈ ਵਾਰੀ ਬੰਦੇ ਦੀ ਰੀਝ ਹੁੰਦੀ ਆ ਮੋਟਰਸਾਈਕਲ ਵਾਲੀ
ਬਾਹਲੇ ਬੰਦੇ ਦੀ ਰੀਝ ਹੁੰਦੀ ਆ ਬਾਜੀਆਂ
ਯਾਰ ਦੇਖ ਇੱਧਰ, ਆਪਾਂ ਨਾਮ ਦੇਣਾ ਕੋਲੋਂ ਦੇ ਕੇ ਤੋਰ ਦੇਣਾ।
ਬਾਜੀ ਛੱਡੀਏ।
ਨਾ ਕੋਈ ਬਾਈ ਸਿਫਾਰਸ਼ ਤੇ ਐਂਟਰ ਕੀਤਾ ਵਾ, ਮਾੜਾ ਵੀ ਬੰਦਾ ਐਂਟਰ ਕਰਾ ਸਕਦਾ, ਚੰਗਾ ਵੀ ਬੰਦਾ ਐਂਟਰ ਕਰਾ ਸਕਦਾ ਸੀਗਾ। ਚੰਗੇ ਮਾੜੇ ਦਾ ਗਰੀਬ ਅਮੀਰ ਦਾ ਹਰੇਕ ਦਾ ਐਂਟਰ ਹੋਇਆ, ਹਰੇਕ ਦੇ ਵੱਤ ਦੀ ਐਂਟਰੀ ਸੀਗੀ।
ਨਹੀਂ ਸਹੀ ਗੱਲ ਨਹੀਂ, ਬਹੁਤ ਵਧੀਆ ਬਾਜੀਆਂ ਹੋਈਆਂ।
ਵੱਡੀਆਂ ਬਾਜ਼ੀਆਂ ਸੀ ਬਾਈ।
ਬਾਕੀ ਕਾਪੀ ਵਾਲੇ ਬੰਦੇ ਬਾਹਲੇ ਵਧੀਆ ਸੀ ਇਹਦੇ,
ਵਧੀਆ ਹੋਈਆਂ ਬਾਜੀਆਂ,
ਕਾਪੀ ਵਾਲੇ ਬੰਦੇ ਨੇ ਸੁੱਖੇ ਉਹਨਾਂ ਨੇ ਵਧੀਆ ਕਾਪੀ ਕਰੀ ਆ, ਵਧੀਆ ਇਨਸਾਫ ਹੋਇਆ ਮਿਲ ਗਿਆ।
ਬਾਹਲੇ ਵਧੀਆ ਬੀਬੇ ਬੰਦੇ ਸੀ ਇਹਦੇ।
ਮੈਂ
ਨਹੀਂ, ਬਹੁਤ ਵਧੀਆ ਕਾਪੀ ਕੀਤੀ।
ਨਹੀਂ ਵਧੀਆ ਗੱਲ ਆ
ਲਾਉਣ ਜੋ ਕੰਮ ਸਿਹਤ ਕਾਲੇ ਨੂੰ
ਯਾਰ। ਵਾਧਾ ਤਾਂ ਸਾਰੀਆਂ ਬਾਜ਼ੀਆਂ ਤੇ ਮੈਂ ਤਾਂ ਕਹਿਣਾ ਬੰਦ ਹੋਵੇ ਯਾਰ, ਇਹ ਤਾਂ ਜੂਏ 'ਚ ਬਾੜਦੇ ਜਾਂਦੇ ਆ ਬੰਦੇ। ਉਹੀ ਬਾਈ ਦੀ ਆ ਤੇ ਸ਼ਰਮੋ ਸ਼ਰਮ ਚ ਲਾਉਣਾ ਹਰੇਕ ਨੂੰ ਪੈਂਦਾ ਵੀ। ਫਿਰ ਤੁਸੀਂ ਐਂਟਰੀ ਕਹੀ ਜਾਂਦਾ ਐਂਟਰੀ ਵਾਲੀ, ਐਂਟਰੀ ਵਾਲੀ ਆ, ਐਂਟਰੀ ਦਾ ਕੀ ਘਟਾਉਣੀ ਸੀ, ਤੁਸੀਂ ਤਾਂ ਨਾਲ ਹੋਰ 5000 ਲਵਾਉਣ ਲੱਗ ਗਏ ਯਾਰ।
5000 ਤੋਂ ਐਂਟਰੀ ਵੱਧ ਹੋਣੀ ਚਾਹੀਦੀ ਨਹੀਂ ਬਾਈ।
ਜੇ ਵੀ ਵੱਡਾ ਨਾਮ ਦੇਣਾ 5000 ਐਂਟਰੀ ਬਹੁਤ।
ਹਾਂ ਨਾ, ਵੱਡਾ ਕਿ ਆਪਾਂ ਮੋਟਰਸਾਈਕਲ ਤੋਂ ਵੱਡਾ ਨਾਮ ਹੀ ਨਾ ਹੋਵੇ, ਮੋਟਰਸਾਈਕਲ ਤੋਂ ਵੱਡਾ ਨਾਮ ਹੀ ਬੰਦ ਕਰ ਦੇਣਾ ਵਾ, ਹੋਵੇ ਹੀ ਨਾ ਯਾਰ ਕਿਸੇ ਬਾਜੀ ਤੇ।
ਪੰਜ ਜਦੋਂ ਆਪਾਂ ਨਾਮ
ਉਹ ਟਰੈਕਟਰਾਂ ਤੋਂ ਮੋਟਰਸਾਈਕਲ ਚੰਗੇ ਆ, ਟਰੈਕਟਰਾਂ ਨਾਲ ਮੋਟਰਸਾਈਕਲ ਹੀ ਵਧੀਆ ਵਾ।
ਹਾਂ, ਕੰਮ ਤਾਂ ਆ ਜਾਂਦੇ ਆ, ਕੰਮ ਆ ਜਾਂਦੇ ਬੰਦੇ ਦੇ।
ਹਾਂ, ਮੈਂ ਤਾਂ ਹੀ ਨਹੀਂ ਜਿੱਤਦਾ, ਲੈਣਾ ਕੀ ਆਪਾਂ ਟਰੈਕਟਰ ਤੋਂ ਮਾੜਾ ਵੀ
ਐਵੇਂ ਐਵੇਂ ਗਲੀ ਵੱਡੀ ਕਰਨੀ ਪਊ ਹੈ ਕਿਸੇ ਪਾਸੇ ਵੀ।
ਨਾ ਨਾ ਐਂਟਰੀ ਰਹਿੰਦੀ ਕਿਤੇ ਉਦੋਂ ਕਿਤੇ ਉਦੋਂ ਹੋਈ, ਐਂਟਰੀ ਤੇ ਮੈਂ ਟਰੈਕਟਰ ਕੱਢਣਾ ਵਾ।
ਨਾ ਨਾਲੇ ਆਪਣੇ ਖੜਨਾ ਵਾ
ਆ ਸੁਣ ਲਓ ਗੱਲ, ਇਹ ਬਾਈ ਕਹਿੰਦਾ ਮੇਰੇ ਤਾਂ ਗਾਹ ਗਲੀ 'ਚ ਟਰੈਕਟਰ ਹੀ ਨਹੀਂ ਜਾਂਦਾ, ਕਹਿੰਦਾ ਮੈਂ ਕੀ ਕਰਾਂ, ਕਹਿੰਦਾ ਤਾਂ ਹੀ ਮੈਂ ਜਿੱਤਦਾ ਨਹੀਂ। ਇਹ ਵੀ ਗੱਲ ਸਹੀ ਹੈ ਭਾਈ।
ਕੋਈ ਨਹੀਂ, ਆਉਂਦੇ ਸਾਲ ਨੂੰ ਆਪਾਂ ਪਿੰਡ ਨਾਟ ਕਰਾ ਦੇਣਾ, ਤੁਹਾਨੂੰ ਗਲੀ ਵੀ ਖੁੱਲੀ ਕਰਾ ਦੇਣੀ ਬਾਈ ਦੀ
ਨਾਟ ਕਰਾ ਲੈ ਵੀ, ਨਾਟ ਕਰਾ ਦੇਣਾ ਗਾ ਹੁਣ ਰੂਮੀ ਵਾਲਿਆਂ ਨੇ,
ਇਹਦੇ ਮੂੰਹ ਨਹੀਂ ਪਈ ਇਹਦੇ ਇਹਦਾ ਵਿਆਹ ਨਹੀਂ ਕਰਿਆ ਕੋਈ
ਹੈ।
ਦੇਖੋ ਕੀ ਬਣਦਾ
ਹੈ।
ਤੇ ਗਾਂ ਨੂੰ ਕਾਲੇ ਦਾ ਆਪਾਂ ਸਾਥ
ਲਾਵਾਂਗੇ ਥਾਂ ਤੇ ਲੈ ਕੇ
ਹੈ ਜੀ।
ਗਾਂ ਨੂੰ ਆਪਾਂ ਕਾਲੇ ਦਾ
ਟਰੈਕਟਰ
ਕੱਲਾ ਇੱਕ
ਸਾਥ ਦੇਵਾਂਗੇ ਜੀ,
ਬਸ ਠੀਕ ਆ, ਵਧੀਆ ਗੱਲ ਆ।
ਚੜ ਦਾਂਗੇ, ਕੇਰਾਂ ਲਾ ਦਾਂਗੇ ਇਹਨੂੰ ਲੈ ਕੇ
ਕਿਉਂਕਿ ਵਧੀਆ ਬਾਜ਼ੀਆਂ ਕਰਾਉਂਦਾ, ਸੁੱਖੇ ਮੁੱਢ ਹੁੰਦਾ, ਹਰੇਕ ਦਾ ਸ਼ੌਕ ਹੋ ਜਾਂਦਾ।
ਨਾਲੇ ਮੈਂ ਤਾਂ ਕੰਧ ਸਿੱਟਿਆ ਕਰਾਂਗੇ।
ਆਹ ਸਹੀ ਗੱਲ ਆ।
ਜਿੱਤੀਆਂ ਸਹੀ ਕਹਿੰਦਾ ਆਪਾਂ ਘਰ ਕਰੇਨ ਨਾ ਪਜਾਉਣਾ ਪਵੇ ਅੰਦਰ।
ਆਪਾਂ ਇਹਦੇ ਨਾਲ ਹੈਲਪ
ਨਹੀਂ ਗਾਂਹ ਵੀ ਹੱਥ ਲੈਣਾ ਆਪਾਂ,
ਗਾਂ ਨੂੰ ਮੈਂ ਕੀ ਕੀਤਾਗਾ
ਪਾਪੀ ਦਾ ਫੋਨ ਆਇਆ ਸੀ।
ਉਹ ਟਰੈਕਟਰ ਹੀ ਹੈ ਨਹੀਂ ਕਿਤੇ।
ਹੈਗੇ ਆ।
ਹੈ ਪਾਪੀ ਦਾ ਫੋਨ ਆਇਆ ਸੀ।
ਉਹਨੂੰ ਮੈਂ ਕਿਹਾ ਤਾਂ ਸੀਗਾ।